ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੁਦਕੀ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਅੱਜ ਤਲਵੰਡੀ ਭਾਈ ਦੇ ਮੇਨ ਬਾਜ਼ਾਰ ਮੁਕੰਮਲ ਬੰਦ ਰਹੇ ਅਤੇ ਬੱਸਾਂ ਦਾ ਚੱਕਾ ਜਾਮ। ਕਿਸਾਨਾਂ ਵੱਲੋਂ ਮੋਗਾ ਰੋਡ ਤਲਵੰਡੀ ਭਾਈ ਪੁਲ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਮੋਦੀ ਸਰਕਾਰ ਨੂੰ ਕੋਸਦੇ ਰਹੇ। ਕਿਸਾਨਾਂ ਨੇ ਮੰਗ ਰੱਖੀ ਹੈ ਕਿ ਜਿੰਨਾ MSP ਦਾ ਕਾਨੂੰਨ ਭਾਰਤ ਸਰਕਾਰ ਜਲਦੀ ਬਣਾਵੇ, ਜਿੰਨਾ ਤੱਕ ਮੰਗਾਂ ਨਹੀਂ ਮੰਨਦੇ, ਓਨਾ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ। ਮੁਦਕੀ ਪ੍ਰੇਮ ਮਨਚੰਦਾ ਦੀ ਰਿਪੋਰਟ।
ਹਾਂਜੀ, ਜੋ ਅੱਜ ਸੰਯੁਕਤ ਮੋਰਚਾ ਕਿਸਾਨਾਂ ਵੱਲੋਂ ਜੋ ਭਾਰਤ ਬੰਦ ਦੀ ਸੱਦੇ ਦੀ ਕਾਲ ਆਈ ਹੈ, ਅੱਜ 16 ਤਰੀਕ ਨੂੰ ਤਲਵੰਡੀ ਭਾਈ ਦੇ ਵਿੱਚ ਸੰਯੁਕਤ ਮੋਰਚਾ ਕਈ ਕਾਦੀਆਂ ਕਿਸਾਨਾਂ ਨੇ, ਜਥੇਬੰਦੀਆਂ ਕਿਸਾਨਾਂ ਨੇ ਅੱਜ ਆਪਣਾ ਸੰਘਰਸ਼ ਤੇਜ਼ ਕਰਨ ਵਾਸਤੇ ਤਲਵੰਡੀ ਭਾਈ ਬਾਈਪਾਸ ਤੇ ਜੋ ਕਿ ਅੱਜ ਧਰਨਾ ਲਾਇਆ ਗਿਆ ਤੇ ਰੋਸ ਪ੍ਰਗਟ ਕੀਤਾ। ਉਹਨਾਂ ਦੀਆਂ ਕੁਝ ਮੰਗਾਂ ਭਾਰਤ ਸਰਕਾਰ ਤੋਂ ਜੋ ਕਿ ਮੰਗੀਆਂ ਜਾਣ, ਤਾਂ ਉਹਨਾਂ ਦੀ ਇਹ ਮੰਗ ਹੈ ਵੀ ਸਾਡੀਆਂ ਜੋ ਮੰਗਾਂ ਭਾਰਤ ਸਰਕਾਰ ਜਲਦੀ ਤੋਂ ਜਲਦੀ ਪੂਰੀਆਂ ਕਰੇ। ਜੋ ਸਾਡੇ ਕਿਸਾਨਾਂ ਤੇ ਤਸ਼ੱਦਦ ਢਾਏ ਆ, ਜੋ ਗੋਲੀਆਂ ਚਲਾਈਆਂ, ਜੋ ਗੈਸ ਗੋਲੇ ਛੱਡੇ ਆ, ਉਹਨਾਂ ਦੀ ਭਰਪਾਈ ਕੀਤੀ ਜਾਵੇ। ਇਸ ਕਰਕੇ ਜੋ ਕਿਸਾਨਾਂ ਦੀ ਮੰਗਾਂ ਉਹ ਜਲਦੀ ਤੋਂ ਜਲਦੀ ਮੋਦੀ ਸਰਕਾਰ ਪੂਰੀਆਂ ਕਰੇ ਤੇ ਆਪਣਾ ਜੋ ਕਿਸਾਨ ਆ ਸੜਕਾਂ ਤੇ ਨਾ ਉਤਰਨ। ਪ੍ਰੇਮ ਮਨਚੰਦਾ, ਇੰਡੀਆ ਨਿਊਜ਼ ਰਿਪੋਰਟਰ ਪ੍ਰੇਮ ਮਨਚੰਦਾ, ਮੁੱਦਕੀ। ਬੋਲਿਆ ਗਿਆ ਕਿ
ਮੇਰਾ ਨਾਮ ਬਲਜਿੰਦਰ ਸਿੰਘ ਬੱਬੀ, ਮੀਤ ਪ੍ਰਧਾਨ ਪੰਜਾਬ BKU ਕਾਦੀਆਂ। ਅੱਜ SKM ਵੱਲੋਂ ਦਿੱਤੀ ਹੋਈ ਕਾਲ ਤੇ ਅਸੀਂ ਕਾਮਯਾਬ ਕਰ ਰਹੇ ਹਾਂ ਉਸ ਕਾਲ ਨੂੰ। ਤਲਵੰਡੀ ਭਾਈ ਪੁਲ ਦੇ ਥੱਲੇ ਸਾਰੀਆਂ ਜਥੇਬੰਦੀਆਂ ਸਾਡਾ ਸਾਥ ਦੇ ਰਹੀਆਂ ਔਰ ਕਿਸਾਨ ਪਿੰਡਾਂ ਵਿੱਚੋਂ, ਵੱਖ-ਵੱਖ ਪਿੰਡਾਂ ਚੋਂ ਕਿਸਾਨ ਪਹੁੰਚੇ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜਿਹੜੇ ਸਾਡੇ ਸਰਹੱਦਾਂ ਤੇ ਵੀਰ ਬੈਠੇ ਆ, ਜੇ ਇਹਨਾਂ ਤੇ ਕੋਈ ਗੋਲੀਬਾਰੀ ਕੀਤੀ ਜਾਂ ਅੱਥਰੂ ਦੇ ਗੋਲੇ ਛੱਡੇ, ਤਾਂ ਫਿਰ ਅਸੀਂ ਪਿੰਡਾਂ ਦੇ ਵਿੱਚ ਟਿਕ ਕੇ ਨਹੀਂ ਬੈਠਾਂਗੇ। ਉਹਨਾਂ ਵੀਰਾਂ ਦੇ ਮਗਰ ਜਾਵਾਂਗੇ, ਉਹ ਸਾਡੇ ਆ, ਅਸੀਂ ਉਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਅਸੀਂ ਅੱਜ ਸੰਯੁਕਤ ਮੋਰਚੇ, ਕਿਸਾਨ ਯੂਨੀਅਨ ਦੇ ਮੋਰਚੇ ਵੱਲੋਂ ਜਿਹੜਾ ਇਹ ਅੱਜ ਧਰਨਾ ਰੱਖਿਆ ਗਿਆ, ਇਹ ਕੁਝ ਦਿਨ ਪਹਿਲਾਂ ਉਸ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਕਰਨ ਵਾਸਤੇ ਡੇਟ ਰੱਖੀ ਗਈ ਸੀ ਕਿ ਇੰਨੀ ਤਰੀਕ ਨੂੰ ਅਸੀਂ ਦਿੱਲੀ ਪਹੁੰਚਾਂਗੇ। ਜਿਹੜੀ ਹਰਿਆਣਾ ਦੀ ਖੱਟਰ ਸਰਕਾਰ ਆ, ਉਸ ਵੱਲੋਂ ਸੈਂਟਰ ਸਰਕਾਰ ਦੇ ਨਾਲ ਰਲ ਕੇ ਜਿਹੜੀਆਂ ਉੱਥੇ ਆਪਣੇ ਬਾਰਡਰ ਬਣਾ ਦਿੱਤੇ ਗਏ ਆ, ਸੜਕਾਂ ਦੇ ਉੱਤੇ ਤਾਰਾਂ ਲਾ ਦਿੱਤੀਆਂ ਗਈਆਂ, ਬੈਰੀਅਰ ਲਾ ਦਿੱਤੇ ਗਏ ਆ। ਉੱਥੋਂ ਅੱਗੇ ਜਿਹੜੇ ਕਿਸਾਨ ਵੀਰਾਂ ਨੂੰ ਲੰਘਣ ਨਹੀਂ ਦਿੱਤਾ ਗਿਆ, ਉਹਨਾਂ ਦੇ ਉੱਤੇ ਇਹਨਾਂ ਨੇ ਰਬੜ ਦੀਆਂ ਗੋਲੀਆਂ ਤੇ ਜਿਹੜੇ ਆਪਣੇ ਗੈਸ ਗੋਲੇ ਆ, ਉਹ ਛੱਡੇ ਗਏ ਆ, ਜਿਹਦੇ ਵਿੱਚ ਸਾਡੇ ਕਿਸਾਨ ਵੀਰ ਬਹੁਤ ਜ਼ਿਆਦਾ ਜ਼ਖਮੀ ਹੋ ਗਏ। ਉਹਨਾਂ ਦੇ ਰੋਸ ਦੇ ਵਿੱਚ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਸੱਦੇ ਤੇ ਤਲਵੰਡੀ ਭਾਈ ਦੇ ਵਿੱਚ, ਇਹ ਚੌਂਕ ਦੇ ਵਿੱਚ ਅਸੀਂ ਇੱਥੇ ਇਕੱਠੇ ਹੋਏ ਆ ਤੇ ਸਾਡੀ ਡਾਕਟਰ ਯੂਨੀਅਨ ਆ ਜਿਹੜੀ ਸਟੇਟ ਲੈਵਲ ਤੇ ਹੈਗੀ ਆ, ਧੰਨਾਮਲ ਗੋਇਲ ਜੀ ਸਾਡੇ ਪ੍ਰਧਾਨ ਆ, ਉਹਨਾਂ ਵੱਲੋਂ ਅਸੀਂ ਜਿਹੜਾ ਇਸ ਜਥੇਬੰਦੀ ਦੇ ਵਿੱਚ ਸ਼ਮੂਲੀਅਤ ਕੀਤੀ ਆ ਤੇ ਸਾਡੇ ਡਾਕਟਰ ਸਾਥੀਆਂ ਨੇ ਇੱਥੇ ਪਹੁੰਚ ਕੇ ਆਪਣੀ ਹਾਜ਼ਰੀ ਭਰੀ ਆ। ਤੇ ਸਾਡੀਆਂ ਮੰਗਾਂ ਇਹੀ ਆ ਵੀ ਇੱਕ ਤਾਂ ਸੈਂਟਰ ਸਰਕਾਰ ਆ ਜਿਹੜੀ, ਉਹ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੇ ਜਿਹੜੀਆਂ 2020 ਦੇ ਵਿੱਚ ਉਹਨਾਂ ਨੇ ਮੰਨੀਆਂ ਸੀ। ਜਿਹੜੀ MSP ਆ ਫਸਲਾਂ ਤੇ ਉਹ ਦਿੱਤੀ ਜਾਵੇ ਤੇ ਜੋ ਵੀ ਕਰਜ਼ਾ ਹੈਗਾ ਮਜ਼ਦੂਰਾਂ ਦਾ ਜਾਂ ਕਿਸਾਨਾਂ ਦਾ ਉਹ ਮਾਫ ਕੀਤਾ ਜਾਵੇ। ਹੋਰ ਵੀ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹਨਾਂ ਨੇ ਮੰਨੀਆਂ ਸੀ ਉਹ ਪੂਰੀਆਂ ਕੀਤੀਆਂ ਜਾਣ। ਤੇ ਸਾਡੀ ਜਿਹੜੀ ਮੰਗ ਆ, ਸਾਡੀ ਪੰਜਾਬ ਸਰਕਾਰ ਤੋਂ ਮੰਗ ਆ RMP ਡਾਕਟਰਾਂ ਦੀ ਕਿ ਉਹਨਾਂ ਨੇ ਸਾਡੇ ਨਾਲ ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਕਿ ਵੀ ਅਸੀਂ ਤੁਹਾਨੂੰ ਕੋਈ ਕੋਰਸ ਕਰਾ ਕੇ ਜਿਹੜਾ ਟ੍ਰੇਨਿੰਗ ਦੇ ਕੇ ਇਹ ਜਿਹੜਾ ਤੁਹਾਡਾ ਮਸਲਾ ਹੱਲ ਕੀਤਾ ਜਾਊਗਾ, ਸਾਡੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ ਵੀ ਉਹ ਕੀਤੀ ਜਾਊਗੀ, ਤੇ ਉਹ ਹਜੇ ਤੱਕ ਇਹਨਾਂ ਨੇ ਕੋਈ ਵੀ ਉਹਦਾ ਹੱਲ ਨਹੀਂ ਕੀਤਾ। ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਹੱਲ ਆ RMP ਡਾਕਟਰਾਂ ਦਾ, ਪਿੰਡਾਂ ਵਾਲੇ ਡਾਕਟਰਾਂ ਦਾ, ਉਹ ਜਿਹੜਾ ਹੱਲ ਕੀਤਾ ਜਾਵੇ ਤੇ ਅਸੀਂ ਜਿਹੜਾ ਬੇਡਰ ਹੋ ਕੇ ਇਹ ਜਿਹੜੀ ਆਪਣੇ ਪ੍ਰੈਕਟਿਸ ਕਰਦੇ ਹਾਂ ਉਹ ਕਰ ਸਕੀਏ। ਇੰਨਾ ਕਹਿੰਦਾ ਹੋਇਆ ਕਹਿੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਭਾਰਤ ਬੰਦ ਦਾ ਸੱਦਾ ਸੀ ਕਿਸਾਨ ਜਥੇਬੰਦੀਆਂ ਵੱਲੋਂ ਤੇ ਸਾਡੇ ਜਥੇਬੰਦੀ Medical Practitioner Association Punjab register number 295, ਜਿਹਦੇ ਸੂਬਾ ਪ੍ਰਧਾਨ ਧੰਨਾਮਲ ਗੋਇਲ ਜੀ ਆ, ਉਹਨਾਂ ਵੱਲੋਂ ਸਾਨੂੰ ਹੁਕਮ ਸੀਗਾ ਵੀ ਪੰਜਾਬ ਲੈਵਲ ਤੇ ਹੀ ਜਿੱਥੇ ਵੀ ਕੋਈ ਧਰਨਾ ਹੈਗਾ ਹਰੇਕ ਬਲਾਕ ਉੱਥੇ ਸ਼ਮੂਲੀਅਤ ਕਰੇ। ਅਸੀਂ ਬਲਾਕ ਘੱਲ ਖੁਰਦ ਵੱਲੋਂ ਤੇ ਬਲਾਕ ਮੁੱਦਕੀ ਵੱਲੋਂ ਅਸੀਂ ਇੱਥੇ ਤਲਵੰਡੀ ਭਾਈ ਅੱਜ ਧਰਨੇ ਸ਼ਾਮਲ ਹੋਏ। ਅਸੀਂ ਸ਼ੁਰੂ ਤੋਂ ਹੀ ਸਾਡਾ ਇਹ ਹੈ, ਜਿੱਥੇ ਵੀ ਕਿਸਾਨਾਂ ਦਾ ਕੋਈ ਪ੍ਰੋਗਰਾਮ ਹੁੰਦਾ, ਧਰਨਾ ਹੁੰਦਾ ਜਾਂ ਰੈਲੀ ਹੁੰਦੀ ਆ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹਾਂ। ਜਿਸ ਤਰ੍ਹਾਂ ਦਿੱਲੀ ਧਰਨੇ ਸੀਗੇ, ਸਾਲ ਸਵਾ ਸਾਲ ਧਰਨਾ ਰਿਹਾ ਉੱਥੇ, ਸਾਡਾ ਮੈਡੀਕਲ ਕੈਂਪ ਉੱਥੇ ਓਨਾ ਚਿਰ ਜਾਰੀ ਰਿਹਾ। ਜੇ ਜੀਰੇ ਸ਼ਰਾਬ ਫੈਕਟਰੀ ਦੇ ਮੂਹਰੇ ਧਰਨਾ ਲੱਗਾ ਸੀਗਾ, ਉੱਥੇ ਵੀ ਸਾਡਾ ਓਨਾ ਚਿਰ ਜਿਹੜਾ ਮੈਡੀਕਲ ਕੈਂਪ ਲਗਾਤਾਰ ਚੱਲਦਾ ਰਿਹਾ। ਇਹ ਸਰਕਾਰ ਜਿਹੜੀਆਂ ਸਰਕਾਰਾਂ, ਸੈਂਟਰ ਸਰਕਾਰ ਆ, ਇਹ ਕਿਸਾਨਾਂ ਨੂੰ ਮਾਰਨ ਤੇ ਹੋਈ ਵੀ ਆ। ਦੇਖਿਆ ਗਿਆ ਸ਼ੁਰੂ ਤੋਂ ਮੁਗਲਾਂ ਤੋਂ ਲੈ ਕੇ ਗੁਰੂਆਂ ਤੋਂ ਲੈ ਕੇ ਕਿਸਾਨਾਂ ਨਾਲ ਤੇ ਸਿੱਖਾਂ ਨਾਲ ਧੱਕੇ ਹੀ ਹੁੰਦੇ ਆਏ ਆ। ਹੁਣ ਥੋੜ੍ਹੇ ਦਿਨ ਪਹਿਲਾਂ ਹੀ ਕਿਸਾਨਾਂ ਨੇ ਪ੍ਰੋਗਰਾਮ ਲਿਖਿਆ ਸੀ ਦਿੱਲੀ ਜਾਣ ਦਾ, ਖੱਟੜ ਸਰਕਾਰ ਨੇ, ਸੈਂਟਰ ਸਰਕਾਰ ਨੇ ਰਾਹ ਦੇ ਵਿੱਚ ਵੱਡੇ ਵੱਡੇ ਪੱਥਰ ਲਾਤੇ, ਕਿੱਲ ਠੋਕਤੇ, ਜਿੱਦਾਂ ਕਿਸਾਨਾਂ ਕੋਲੇ ਕੋਈ ਬੰਬ ਹੁੰਦੇ ਆ ਜਾਂ ਤੋਪਾਂ ਹੁੰਦੀਆਂ ਜਿਹੜੀਆਂ ਉਹ ਲੈ ਕੇ ਚੱਲੇ ਸੀ, ਪਰ ਫਿਰ ਵੀ ਕਿਸਾਨਾਂ ਨੇ ਖਾਲੀ ਹੱਥੀਂ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਇੱਕ ਛੋਟੇ ਜਿਹੇ 15-16 ਸਾਲ ਦੇ ਬੱਚੇ ਨੇ ਉਹਨਾਂ ਦਾ ਡਰੋਨ ਸੀਗਾ ਇੱਕ, ਉਹ ਪਤੰਗ 2 ਰੁਪਏ ਦੇ ਪਤੰਗ ਨਾਲ ਹੀ ਡਰੋਨ ਉਹਨਾਂ ਸੁੱਟ ਲਿਆ। ਕਿਸਾਨਾਂ ਦਾ ਮਨੋਬਲ ਜਿਹੜਾ ਬਹੁਤ ਉੱਚਾ, ਬਹੁਤ ਜੋਸ਼ ਆ। ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਜਦੋਂ ਦਿੱਲੀ ਧਰਨਾ ਲਾਇਆ ਸੀਗਾ, ਉਹ ਸਾਡੇ ਵਾਅਦੇ ਜਿਹੜੇ ਆ ਕਿਸਾਨਾਂ ਦੇ ਪੂਰੇ ਕਰੇ, ਨਹੀਂ ਤਾਂ ਦੁਬਾਰਾ ਫਿਰ ਸਾਨੂੰ ਦਿੱਲੀ ਬਹਿਣਾ ਆਉਂਦਾ। ਅਸੀਂ ਜਦੋਂ ਕਿਸਾਨ ਦਿੱਲੀ ਬੈਠਣਗੇ, ਅਸੀਂ ਉਹਨਾਂ ਨਾਲ ਜਿਹੜੀ ਆ ਸਾਡੀ ਜਥੇਬੰਦੀ ਮੈਡੀਕਲ ਪ੍ਰੈਕਟੀਸ਼ਨਰ ਪੰਜਾਬ ਰਜਿਸਟਰ ਨੰਬਰ 295, ਅਸੀਂ ਉਹਨਾਂ ਨਾਲ ਹਮੇਸ਼ਾ ਹੀ ਡਟ ਕੇ ਚੱਲਾਂਗੇ, ਡਟ ਕੇ ਸਾਥ ਦੇਵਾਂਗੇ।
ਸਰ, ਤੁਹਾਡੀਆਂ ਵੀ ਕੋਈ ਸਮੱਸਿਆ ਸਰਕਾਰ ਅੱਗੇ ਜਿਸ ਕਾਰਨ ਤੁਸੀਂ ਕਿਸਾਨਾਂ ਦੇ ਨਾਲ ਸਾਥ ਦਿੱਤਾ?
ਹਾਂ, ਅਸੀਂ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ, ਅਸੀਂ ਪੰਜਾਬ ਸਰਕਾਰ ਨਾਲ ਰੈਲੀਆਂ ਵੀ ਕੀਤੀਆਂ, ਸਾਡੀਆਂ ਮੀਟਿੰਗਾਂ ਵੀ ਚੱਲਦੀਆਂ। ਸਰਕਾਰ ਸਾਨੂੰ ਲਾਰੇ ਲਾਏ ਸਰਕਾਰ ਨੇ ਬਣਨ ਤੋਂ ਪਹਿਲਾਂ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਜਿਸ ਤਰ੍ਹਾਂ ਸਾਨੂੰ ਕਹਿੰਦੇ ਰਜਿਸਟਰ ਕੀਤਾ ਜਾਵੇ, ਜਿਵੇਂ ਪੱਛਮੀ ਬੰਗਾਲ 'ਚ ਆ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਹੈਗਾ, ਪਿੰਡਾਂ ਵਾਲੇ ਡਾਕਟਰਾਂ ਨੂੰ ਛੋਟੀ ਮੋਟੀ ਟ੍ਰੇਨਿੰਗ ਦੇ ਕੇ ਉਹ ਰਜਿਸਟਰਡ ਕਰ ਦਿੰਦੇ ਹੈਗੇ ਆ। ਸਾਡੀ ਵੀ ਉਹੀ ਮੰਗ ਆ ਵੀ ਸਾਨੂੰ ਵੀ ਜਿਹੜੇ ਪਿੰਡਾਂ 'ਚ ਅਸੀਂ ਕੰਮ ਕਰਦੇ ਆ ਜਾਂ ਕਸਬਿਆਂ 'ਚ ਜਾਂ ਮੁਹੱਲਿਆਂ 'ਚ, ਉਹਨਾਂ ਨੂੰ ਸਾਨੂੰ ਰਜਿਸਟਰਡ ਕਰਕੇ ਸਾਨੂੰ ਥੋੜ੍ਹਾ ਬਹੁਤਾ ਕੋਰਸ ਕਰਾ ਕੇ ਰਜਿਸਟਰਡ ਕੀਤਾ ਜਾਵੇ, ਜਿਹੜੀ ਸਾਡੇ ਤਲਵਾਰ ਲਟਕਦੀ ਆ ਉਹ ਸਾਡੇ ਨੂੰ ਡਰ ਖਤਮ ਹੋ ਜਾਵੇ।
ਸਰ, ਕਿਹੜੀ ਸਰਕਾਰ ਤੋਂ ਮੰਗ ਰੱਖੀ ਤੁਸੀਂ?
ਅਸੀਂ ਆ ਭਗਵੰਤ ਮਾਨ ਸਰਕਾਰ ਤੋਂ ਇਹ ਤੋਂ ਮੰਗ ਕਰਦੇ ਹਾਂ। ਅਸੀਂ ਸਾਡਾ ਮਸਲਾ ਜਿਹੜਾ ਪੰਜਾਬ ਸਰਕਾਰ ਨੇ ਹੱਲ ਕਰਨਾ ਹੈਗਾ, ਇਹ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਮੰਗ ਆ ਇਹਨੂੰ ਪੂਰਾ ਕੀਤਾ ਜਾਵੇ, ਨਹੀਂ ਅਸੀਂ ਫਿਰ ਮਜਬੂਰ ਹੋਵਾਂਗੇ ਇਹਨਾਂ ਨਾਲ ਐਮਪੀ ਇਲੈਕਸ਼ਨ ਦੇ ਵਿੱਚ ਇਹਨਾਂ ਦਾ ਅਸੀਂ ਬਾਈਕਾਟ ਕਰਾਂਗੇ ਜੇ ਸਾਡੀ ਮੰਗ ਨਾ ਪੂਰੀ।